ਅੱਜ ਇੱਕ ਵੱਡੇ ਦਾਅਵੇ ਨੇ ਪੂਰਾ ਪੰਜਾਬ ਹੈਰਾਨ ਕਰ ਦਿੱਤਾ ਹੈ। ਦਾਅਵਾ ਇਹ ਸਾਹਮਣੇ ਆਇਆ ਹੈ ਕਿ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਸੱਠ ਬਾਹਠ ਜਿਹੜੇ ਐਮਐਲਏ ਨੇ, ਉਹ ਆਮ ਆਦਮੀ ਪਾਰਟੀ ਛੱਡਣਗੇ ਤੇ ਉਹ ਬੀਜੇਪੀ 'ਚ ਜਾ ਸਕਦੇ ਨੇ, ਔਰ ਇਹ ਦਾਅਵਾ ਕੀਤਾ ਹੈ ਰਵਨੀਤ ਬਿੱਟੂ ਨੇ। ਕਿਵੇਂ ਦਾਅਵਾ ਕੀਤਾ ਹੈ, ਕੀ ਇਹ ਕਿੰਨਾ ਸੱਚ ਹੈ, ਇਹਦੇ ਤੇ ਅੱਗੇ ਗੱਲ ਕਰਦੇ ਹਾਂ। ਵੀਡੀਓ ਨੂੰ ਪੂਰਾ ਦੇਖਿਓ, ਆਪਣਾ ਕਮੈਂਟ ਜ਼ਰੂਰ ਲਿਖਿਓ। ਤੇ ਦੂਜੀ ਵੱਡੀ ਗੱਲ ਇਹ ਸਾਹਮਣੇ ਆਈ ਹੈ ਕਿ ਰਾਜਾ ਵੜਿੰਗ ਨੇ ਇੱਕ ਬੱਸ ਦੀ ਬਾਡੀ ਲਵਾਉਣ ਪਿੱਛੇ ਸੱਤ ਲੱਖ ਰੁਪਏ ਦਾ ਘਪਲਾ ਕੀਤਾ ਹੈ। ਇਹ ਵੀ ਦਾਅਵਾ ਰਵਨੀਤ ਬਿੱਟੂ ਜਿਹੜੇ ਕੇਂਦਰੀ ਮੰਤਰੀ ਨੇ ਉਹਨਾਂ ਨੇ ਕੀਤਾ। ਰਵਨੀਤ ਬਿੱਟੂ ਨੇ ਵੱਡਾ ਦੋਸ਼ ਲਾਇਆ ਰਾਜਾ ਵੜਿੰਗ ਦੇ ਉੱਪਰ। ਉਹਨੇ ਕਿਹਾ, ਬਿੱਟੂ ਨੇ ਕਿਹਾ ਕਿ ਜਦੋਂ ਰਾਜਾ ਵੜਿੰਗ ਟਰਾਂਸਪੋਰਟ ਮੰਤਰੀ ਸੀ ਪੰਜਾਬ ਦੇ ਵਿੱਚ, ਤਾਂ ਉਸ ਵਕਤ ਸੱਤ ਸੌ ਦੇ ਕਰੀਬ ਬੱਸਾਂ ਪੰਜਾਬ ਰੋਡਵੇਜ ਦੇ ਵਿੱਚ ਤੇ ਪੀਆਰਟੀਸੀ ਦੇ ਵਿੱਚ ਪਾਈਆਂ ਸੀਗੀਆਂ, ਜਿਨ੍ਹਾਂ ਦੀਆਂ ਬਾਡੀਆਂ ਲਵਾਈਆਂ ਰਾਜਸਥਾਨ ਤੋਂ। ਬਿੱਟੂ ਕਹਿੰਦਾ ਹੈ ਕਿ ਭਗਵੰਤ ਮਾਨ ਤੇ ਰਾਜਾ ਵੜਿੰਗ ਦੀ ਯਾਰੀ ਹੈ, ਇਸ ਕਰਕੇ ਰਾਜੇ ਵੜਿੰਗ ਦੀ ਕੋਈ ਵੀ ਜਾਂਚ ਪੜਤਾਲ ਨਹੀਂ ਕੀਤੀ ਜਾ ਰਹੀ ਤੇ ਕਾਰਵਾਈ ਨਹੀਂ ਕੀਤੀ ਜਾ ਰਹੀ। ਬਿੱਟੂ ਕਹਿੰਦਾ ਹੈ ਕਿ ਗਿੱਦੜਬਾਹਾ ਹਲਕੇ ਦੇ ਵਿੱਚ ਜਿਹੜਾ ਡਿੰਪੀ, ਜਿਹੜਾ ਸਾਬਕਾ ਐਮਪੀ ਡਿੰਪੀ ਕਾਂਗਰਸ ਦਾ, ਜਿਹੜਾ ਪ੍ਰਚਾਰ ਕਰ ਰਿਹਾ ਰਾਜਾ ਵੜਿੰਗ ਦੀ ਪਤਨੀ ਲਈ, ਕਹਿੰਦਾ ਉਹਨੇ ਵੀ ਬੱਸਾਂ ਪਾਈਆਂ ਉਦੋਂ ਪਰਸਨਲ, ਤੇ ਕਹਿੰਦਾ ਉਹਨੇ ਬਾਡੀਆਂ ਪੰਜਾਬ ਚੋਂ ਲਵਾਈਆਂ ਤੇ ਰਾਜੇ ਵੜਿੰਗ ਨੇ ਸਰਕਾਰੀ ਬੱਸਾਂ ਦੀਆਂ ਰਾਜਸਥਾਨ ਤੋਂ ਲਵਾਈਆਂ। ਤੇ ਬਿੱਟੂ ਕਹਿੰਦਾ ਦੋਨਾਂ ਦੀਆਂ ਬਾਡੀਆਂ ਲਵਾਉਣ ਦੇ ਖਰਚ ਦੇ ਵਿੱਚ ਸੱਤ ਲੱਖ ਰੁਪਏ ਦਾ ਫਰਕ ਹੈ। ਤੇ ਬਿੱਟੂ ਨੇ ਸਿੱਧਾ ਸਿੱਧਾ ਕਿਹਾ ਕਿ ਇੱਕ ਬੱਸ ਦੀਆਂ ਬਾਡੀਆਂ ਲਵਾਉਣ ਚੋਂ ਸੱਤ ਲੱਖ ਰੁਪਏ ਦਾ ਘਪਲਾ ਰਾਜਾ ਵੜਿੰਗ ਨੇ ਕੀਤਾ ਹੈ। ਰਵਨੀਤ ਬਿੱਟੂ ਦਾ ਇਹ ਵੀ ਦੋਸ਼ ਹੈ, ਕਹਿੰਦਾ ਪੌਣੇ ਤਿੰਨ ਸਾਲ ਹੋ ਚੁੱਕੇ ਨੇ ਭਗਵੰਤ ਮਾਨ ਦੀ ਸਰਕਾਰ ਨੂੰ, ਭਗਵੰਤ ਮਾਨ ਨੇ ਵੀਹ ਵਾਰ ਕਿਹਾ ਕਿ ਮੈਂ ਰਾਜਾ ਵੜਿੰਗ ਦੀ ਜਾਂਚ ਕਰ ਰਿਹਾ ਔਰ ਰਾਜਾ ਵੜਿੰਗ ਨੇ ਬੱਸਾਂ ਦੀਆਂ ਬਾਡੀਆਂ 'ਚ ਗੜਬੜ ਕੀਤੀ ਹੈ, ਉਹ ਮੈਂ ਸਾਹਮਣੇ ਲਿਆ ਰਿਹਾ, ਪਰ ਉਹ ਕਹਿੰਦਾ ਅੱਜ ਤੱਕ ਕੁਝ ਨਹੀਂ ਹੋਇਆ, ਨਾ ਰਾਜਾ ਵੜਿੰਗ ਦੀ ਕੋਈ ਜਾਂਚ ਹੋਈ, ਨਾ ਉਹ ਬਾਹਰ ਆਈ, ਨਾ ਕੋਈ ਕਾਰਵਾਈ ਹੋਈ। ਹੁਣ ਤੁਸੀਂ ਦੱਸੋ, ਕੀ ਤੁਹਾਨੂੰ ਇਹ ਸੱਚ ਲੱਗਦਾ ਹੈ ਕਿ ਰਾਜਾ ਵੜਿੰਗ ਨੇ ਇਸ ਤਰ੍ਹਾਂ ਕੀਤਾ ਹੋਏਗਾ? ਇੱਥੇ ਇੱਕ ਸਵਾਲ ਤਾਂ ਪੁੱਛਣਾ ਬਣਦਾ ਹੈ ਭਗਵੰਤ ਮਾਨ ਸਰਕਾਰ ਤੋਂ, ਭਗਵੰਤ ਮਾਨ ਸਾਹਿਬ ਤੋਂ। ਵਾਕਿਆ ਹੀ ਭਗਵੰਤ ਮਾਨ ਸਾਹਿਬ ਇਹ ਕਹਿੰਦੇ ਤਾਂ ਬਹੁਤ ਵਾਰ ਰਹੇ ਨੇ, ਸੱਚੀ ਕਹਿੰਦੇ ਰਹੇ ਨੇ ਕਿ ਬੱਸਾਂ ਦੀਆਂ ਬਾਡੀਆਂ 'ਚ ਗੜਬੜ ਹੋਈ ਹੈ ਤੇ ਮੈਂ ਇਹਦੀ ਜਾਂਚ ਕਰਾ ਕੇ ਕਾਰਵਾਈ ਕਰਨੀ ਹੈ। ਰਾਜਾ ਵੜਿੰਗ ਨੇ ਬੱਸਾਂ ਦੀਆਂ ਬਾਡੀਆਂ ਕਿਉਂ ਲਵਾਈਆਂ ਰਾਜਸਥਾਨ ਤੋਂ? ਇਹ ਭਗਵੰਤ ਮਾਨ ਬੜੀ ਵਾਰ ਸਵਾਲ ਚੁੱਕ ਚੁੱਕੇ ਨੇ, ਪਰ ਸੱਚਮੁੱਚ ਅਜੇ ਤੱਕ ਨਾ ਜਾਂਚ ਹੋਈ ਹੈ, ਨਾ ਪੜਤਾਲ ਹੋਈ ਹੈ, ਨਾ ਕਾਰਵਾਈ ਹੋਈ ਹੈ, ਬਸ ਬਿਆਨਾਂ ਤੱਕ ਸੀਮਤ ਹੈ।
ਭਾਵੇਂ ਰਵਨੀਤ ਬਿੱਟੂ ਜਿਹੜਾ ਉਹਦੀ ਕੋਈ ਜ਼ੁਬਾਨ ਬਹੁਤੀ ਨਹੀਂ ਮੰਨੀ ਜਾਂਦੀ, ਭਾਵੇਂ ਕਿ ਉਹ ਅੱਜ ਤੱਕ ਕੋਈ ਬਹੁਤੇ ਪੁਖਤਾ ਗੱਲਾਂ ਨਹੀਂ ਕਰਦਾ, ਪਰ ਆਹ ਜਿਹੜੀ ਗੱਲ ਰਾਜਾ ਵੜਿੰਗ ਬਾਰੇ ਉਹਨੇ ਬੋਲੀ ਹੈ, ਇਹ ਸੋਚਣ ਲਈ ਮਜਬੂਰ ਤਾਂ ਕਰਦੀ ਹੈ, ਕਿਉਂਕਿ ਇਹ ਗੱਲ ਤਾਂ ਮੁੱਖ ਮੰਤਰੀ ਭਗਵੰਤ ਮਾਨ ਖੁਦ ਬੋਲਦੇ ਰਹੇ ਨੇ ਤੇ ਪੰਜਾਬ ਦੀ ਜਨਤਾ ਜਾਣਨਾ ਚਾਹੁੰਦੀ ਹੈ ਕਿ ਅੱਜ ਤੱਕ ਕਾਰਵਾਈ ਕਿਉਂ ਨਹੀਂ ਹੋਈ। ਤੇ ਦੂਜੀ ਗੱਲ ਜਿਹੜੀ ਰਵਨੀਤ ਬਿੱਟੂ ਨੇ ਉਠਾਈ ਹੈ, ਉਹਦਾ ਜਵਾਬ ਵੀ ਪੰਜਾਬ ਸਰਕਾਰ ਨੂੰ ਲਾਜ਼ਮੀ ਦੇਣਾ ਚਾਹੀਦਾ ਹੈ। ਤੀਜਾ ਮਸਲਾ ਬਹੁਤ ਵੱਡਾ ਪੰਜਾਬ ਦੇ ਵਿੱਚ ਭਖਿਆ ਮਿੱਤਰੋ, ਮੁੱਦਾ ਭਖਿਆ ਕਿ ਰਣਜੀਤ ਸਿੰਘ ਢੱਡਰੀਆਂ ਵਾਲੇ, ਉਹਨਾਂ ਦੇ ਉੱਪਰ ਹਾਈ ਕੋਰਟ ਦੇ ਵਿੱਚ ਮਸਲਾ ਚੱਲਿਆ ਗਿਆ ਕਿ ਉਹਨਾਂ ਦੇ ਡੇਰੇ ਦੇ ਵਿੱਚ ਇੱਕ ਕੁੜੀ ਨੇ ਆਤਮ ਹੱਤਿਆ ਕੀਤੀ ਸੀ ਤੇ ਉਹਦੇ ਭਰਾ ਨੇ ਇਹ ਦੋਸ਼ ਲਾਏ ਨੇ ਕਿ ਉਹਦੇ ਨਾਲ ਬਲਾਤਕਾਰ ਕਰਕੇ ਉਹਦਾ ਕਤਲ ਕੀਤਾ ਗਿਆ, ਤੇ ਦੋਸ਼ ਉਹਨਾਂ ਨੇ ਹਾਈ ਕੋਰਟ ਦੇ ਵਿੱਚ ਰਣਜੀਤ ਸਿੰਘ ਢੱਡਰੀਆਂ ਵਾਲੇ ਬਾਰੇ ਲਾਏ ਨੇ ਔਰ ਇਹ ਕਿਹਾ ਗਿਆ ਕਿ ਉਹ ਇੱਥੇ ਸੇਵਾ ਕਰਦੀ ਸੀ, ਉਹ ਇੱਥੇ ਆਉਂਦੀ ਸੀ, ਰਹਿੰਦੀ ਸੀ ਤੇ ਉਹਦੇ ਨਾਲ ਇਹ ਸਾਰਾ ਕੁਝ ਕੀਤਾ ਗਿਆ। ਫਿਰ ਰਣਜੀਤ ਸਿੰਘ ਢੱਡਰੀਆਂ ਵਾਲੇ ਵੀ ਸਾਹਮਣੇ ਆਏ ਨੇ ਔਰ ਉਹਨਾਂ ਨੇ ਵੀ ਆਪਣਾ ਪੱਖ ਰੱਖਿਆ। ਉਹ ਕਹਿੰਦੇ ਇਹ ਸਾਰਾ ਕੁਝ ਸਰਾਸਰ ਝੂਠ ਹੈ, ਝੂਠੇ ਇਲਜ਼ਾਮਬਾਜ਼ੀ ਹੈ। ਰਣਜੀਤ ਸਿੰਘ ਢੱਡਰੀਆਂ ਵਾਲੇ ਕਹਿੰਦੇ ਕਿ ਮੈਂ ਜਦੋਂ ਇਹ ਘਟਨਾ ਵਾਪਰੀ, ਉਹ ਕਹਿੰਦੇ ਦੋ ਹਜ਼ਾਰ ਬਾਰਾਂ ਦੀ ਇਹ ਗੱਲ ਹੈ, ਤੇਰਾਂ ਸਾਲ ਹੋ ਗਏ ਨੇ, ਸਾਡੇ ਡੇਰੇ ਦੇ ਅੰਦਰ ਨਹੀਂ ਵਾਪਰੀ ਪਰਮੇਸ਼ਰ ਦਵਾਰ ਦੇ। ਉਹ ਕਹਿੰਦਾ ਬਈ ਜਿੱਥੇ ਅਸੀਂ ਰਹਿੰਦੇ ਆ, ਗੇਟ ਦੇ ਅੱਗੇ ਇੱਕ ਕੁੜੀ ਨੇ ਜ਼ਹਿਰ ਖਾ ਕੇ ਆਤਮ ਹੱਤਿਆ ਕੀਤੀ ਸੀ ਤੇ ਪਰ ਉਹਦੇ ਨਾਲ ਨਾ ਕੋਈ ਸਾਡਾ ਲਾਗਾ ਨਾ ਦੇਗਾ, ਨਾ ਉਹ ਸਾਨੂੰ ਜਾਣਦੀ ਸੀ। ਉਸ ਵਕਤ ਰਣਜੀਤ ਸਿੰਘ ਢੱਡਰੀਆਂ ਵਾਲਾ ਕਹਿੰਦਾ ਉਸ ਵਕਤ ਪੁਲਿਸ ਨੇ ਸਾਰੀ ਪੜਤਾਲ ਕੀਤੀ ਸੀ, ਪਰ ਉਹ ਸਿਰਫ ਆਤਮ ਹੱਤਿਆ ਦਾ ਮਾਮਲਾ ਸਾਹਮਣੇ ਆਇਆ ਸੀਗਾ, ਸਾਡੇ ਨਾਲ ਤਾਂ ਉਹ ਕਿਸੇ ਵੀ ਤਰ੍ਹਾਂ ਨਹੀਂ ਜੁੜਦਾ ਸੀ। ਰਣਜੀਤ ਸਿੰਘ ਢੱਡਰੀਆਂ ਵਾਲਾ ਕਹਿੰਦਾ, ਉਹ ਕਹਿੰਦਾ ਕਿ ਇੱਥੇ ਸੈਂਕੜੇ ਹਜ਼ਾਰਾਂ ਵਿਅਕਤੀ ਪਰਮੇਸ਼ਰ ਦਵਾਰ ਡੇਲੀ ਆਉਂਦੇ ਨੇ, ਕੌਣ ਕੀ ਕਰ ਰਿਹਾ, ਕੌਣ ਕਿਸ ਗੱਲੋਂ ਪਰੇਸ਼ਾਨ ਹੈ, ਕਿਹਨੇ ਕੀ ਕਰਨਾ ਹੈ, ਇਹਦੇ ਬਾਰੇ ਕਹਿੰਦਾ ਅਸੀਂ ਕਿਵੇਂ ਜ਼ਿੰਮੇਵਾਰ ਹੋ ਸਕਦੇ ਹਾਂ। ਹਾਂ, ਜੇਕਰ ਕਿਸੇ ਨੇ ਸਾਡੇ ਖਿਲਾਫ ਕੁਝ ਲਿਖ ਕੇ ਜਾਂ ਬੋਲ ਕੇ ਸਾਡੇ ਤੇ ਇਲਜ਼ਾਮ ਲਾ ਕੇ ਕੋਈ ਕਾਰਵਾਈ ਕੀ, ਇਹੋ ਜਿਹੀ ਹਰਕਤ ਕੀਤੀ ਹੈ, ਤਾਂ ਅਸੀਂ ਫਿਰ ਜਵਾਬਦੇਹ ਹੋ ਸਕਦੇ ਹਾਂ। ਰਣਜੀਤ ਸਿੰਘ ਢੱਡਰੀਆਂ ਵਾਲਾ ਕਹਿੰਦਾ ਅਸੀਂ ਬਿਲਕੁਲ ਬੇਕਸੂਰ ਹਾਂ, ਸਾਡਾ ਕੋਈ ਕਸੂਰ ਨਹੀਂ ਹੈ, ਸਰਾਸਰ ਸਾਡੇ ਖਿਲਾਫ ਇਹ ਸਾਰਾ ਕੁਝ ਘੜਿਆ ਜਾ ਰਿਹਾ ਹੈ। ਤੇ ਪੂਰੀ ਗੱਲ ਮੈਂ ਤੁਹਾਨੂੰ ਦੱਸ ਦਿਆਂ ਕਿ ਜਿਹੜਾ ਲੜਕੀ ਦਾ ਭਰਾ ਹੈ, ਉਹਨੇ ਕੇਸ ਹਾਈ ਕੋਰਟ ਦੇ ਵਿੱਚ ਲਾਇਆ, ਉਹਨੇ ਸੀਬੀਆਈ ਜਾਂਚ ਦੀ ਮੰਗ ਕਰ ਲਈ ਹੈ ਔਰ ਹਾਈ ਕੋਰਟ ਨੇ ਵੀਹ ਤਰੀਕ ਅਗਲੀ ਪਾ ਦਿੱਤੀ ਹੈ ਤੇ ਨਾਲ ਹੀ ਜਿਹੜਾ ਜ਼ਿਲ੍ਹਾ ਪੁਲਿਸ ਮੁਖੀ ਐਸਐਸਪੀ ਹੈ, ਉਹਨੂੰ ਵੀ ਨੋਟਿਸ ਕਰ ਦਿੱਤਾ ਹੈ ਕਿ ਜਵਾਬ ਦਿਓ, ਕਿਉਂਕਿ ਜਿਹੜਾ ਉਸ ਕੁੜੀ ਦੇ ਭਰਾ ਦਾ ਵਕੀਲ ਹੈ, ਉਹ ਦੱਸਦਾ ਹੈ ਕਿ ਉਸ ਵਕਤ ਪੁਲਿਸ ਨੇ ਨਾ ਤਾਂ ਖੁਦਕੁਸ਼ੀ ਦੀ ਐਫ ਆਈ ਆਰ ਦਰਜ ਕੀਤੀ, ਨਾ ਹੀ ਕਤਲ ਦੀ ਐਫ ਆਈ ਆਰ ਦਰਜ ਕੀਤੀ, ਜਦੋਂ ਕਿ ਇਹ ਜਿਸ ਤਰ੍ਹਾਂ ਦਾ ਅਫੈਂਸ ਹੈ, ਕੌਂਗਜ਼ਿੰਗ ਮਤਲਬ ਇੱਕ ਵੱਖਰੀ ਤਰ੍ਹਾਂ ਦਾ ਅਫੈਂਸ ਹੈ ਇਹ, ਤਾਂ ਇਹਦੇ ਲਈ ਪਰਚਾ ਦਰਜ ਕਰਕੇ ਐਫ ਆਈ ਆਰ ਕਰਕੇ ਹੀ ਅੱਗੇ ਪੜਤਾਲ ਕੀਤੀ ਜਾਣੀ ਚਾਹੀਦੀ ਸੀ, ਪਰ ਅਜਿਹਾ ਕੁਝ ਨਹੀਂ ਹੋਇਆ। ਇਸ ਕਰਕੇ ਇਹ ਸਾਰਾ ਮਾਮਲਾ ਮਿਲੀ ਭੁਗਤ ਵਾਲਾ ਤੇ ਸ਼ੱਕੀ ਜਾਪਦਾ ਹੈ। ਇਹ ਵਕੀਲ ਕਹਿ ਰਿਹਾ ਹੈ, ਜਿਹੜਾ ਲੜਕੀ ਦਾ ਭਰਾ ਹੈ ਉਹਦਾ ਵਕੀਲ। ਤਾਂ ਹੁਣ ਇਹ ਜਾਂਚ ਸੀਬੀਆਈ ਕੋਲ ਜਾਵੇਗੀ ਕਿ ਨਹੀਂ ਜਾਵੇਗੀ, ਸੀਬੀਆਈ ਇਹਦੇ ਤੇ ਕੀ ਐਕਸ਼ਨ ਲਵੇਗੀ, ਇਹ ਆਉਣ ਵਾਲਾ ਟਾਈਮ ਦੱਸੇਗਾ। ਫਿਲਹਾਲ ਇਹ ਮਾਮਲਾ ਪੂਰੀ ਤਰ੍ਹਾਂ ਭਖਿਆ ਹੋਇਆ। ਤੁਹਾਨੂੰ ਕੀ ਜਾਪਦਾ ਹੈ ਕਿ ਰਣਜੀਤ ਸਿੰਘ ਢੱਡਰੀਆਂ ਵਾਲਾ ਇੰਜ ਕਰ ਸਕਦਾ ਹੈ? ਕੀ ਰਣਜੀਤ ਸਿੰਘ ਢੱਡਰੀਆਂ ਵਾਲੇ ਦੀ ਕਿਸੇ ਬਲਾਤਕਾਰ, ਰੇਪ ਜਾਂ ਕਤਲ ਦੇ ਵਿੱਚ ਸ਼ਮੂਲੀਅਤ ਹੋ ਸਕਦੀ ਹੈ? ਤੁਹਾਨੂੰ ਕੀ ਜਾਪਦਾ ਹੈ? ਤੁਸੀਂ ਆਪਣਾ ਵਿਚਾਰ ਲਿਖਿਓ, ਤੁਸੀਂ ਬਹੁਤ ਸਿਆਣੇ ਹੋ। ਦੇਖੋ, ਰਣਜੀਤ ਸਿੰਘ ਢੱਡਰੀਆਂ ਵਾਲਾ ਪਹਿਲਾਂ ਉਹਦਾ ਇੱਕ ਰੂਪ ਸੀ, ਜਦੋਂ ਉਹ ਆਮ ਸਾਧਾਂ ਵਾਂਗ ਕਥਾਵਾਂ ਕਰਦਾ ਸੀ, ਕਦੇ ਵੀ ਉਹ ਕੰਮ ਦੀ ਗੱਲ ਘੱਟ ਕਰਦਾ ਸੀ, ਮਿਥਿਹਾਸ ਜ਼ਿਆਦਾ ਸੁਣਾਉਂਦਾ ਸੀ। ਹੌਲੀ ਹੌਲੀ ਉਹ ਵਿਵੇਕ ਤੇ ਤਰਕ ਵੱਲ ਵਧਿਆ। ਤਾਂ ਹੁਣ ਇਹ ਕਿਹਾ ਜਾਂਦਾ ਹੈ ਕਿ ਰਣਜੀਤ ਸਿੰਘ ਢੱਡਰੀਆਂ ਵਾਲਾ ਜਦੋਂ ਦਾ ਜਿਹੜੀਆਂ ਝੂਠੀਆਂ ਕਹਾਣੀਆਂ ਨੂੰ ਇਤਿਹਾਸ ਕਹਿ ਕੇ ਸੁਣਾਇਆ ਜਾਂਦਾ ਹੈ, ਉਹਦੇ ਖਿਲਾਫ ਬੋਲਣ ਲੱਗ ਪਿਆ। ਜਦੋਂ ਦਾ ਉਹ ਚਿੱਟੇ ਚੋਲੇ ਪਾ ਕੇ ਜਿਹੜੇ ਅੰਧ ਵਿਸ਼ਵਾਸਾਂ 'ਚ ਪਾ ਕੇ ਲੁੱਟਦੇ ਨੇ, ਉਹਨਾਂ ਦੇ ਪੋਲ ਖੋਲਣ ਲੱਗ ਪਿਆ, ਤਾਂ ਉਦੋਂ ਦਾ ਰਣਜੀਤ ਸਿੰਘ ਦੇ ਬਾਰੇ ਅਜਿਹੀਆਂ ਗੱਲਾਂ ਬਣਾਈਆਂ ਤੇ ਬੋਲੀਆਂ ਜਾਣ ਲੱਗ ਪਈਆਂ ਨੇ। ਇਹ ਗੱਲ ਰਣਜੀਤ ਸਿੰਘ ਢੱਡਰੀਆਂ ਵਾਲਾ ਬਹੁਤ ਵਾਰ ਕਹਿ ਚੁੱਕਾ ਹੈ ਕਿ ਉਦੋਂ ਦਾ ਮੇਰੇ ਵੈਰ ਪੈ ਗਿਆ ਕੁਝ ਲੋਕ, ਜਦੋਂ ਦਾ ਮੈਂ ਉਹਨਾਂ ਦੇ ਜਿਹੜੇ ਉਹ ਧਾਰਮਿਕ ਭੇਸਾਂ 'ਚ ਲੁਕੇ ਨੇ, ਉਹ ਮੈਂ ਨੰਗੇ ਕਰਨੇ ਸ਼ੁਰੂ ਕਰ ਦਿੱਤੇ। ਤੁਹਾਨੂੰ ਕੀ ਲੱਗਦਾ ਇਹਦੇ ਬਾਰੇ ਵੀ ਤੁਸੀਂ ਆਪਣਾ ਵਿਚਾਰ ਜ਼ਰੂਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach. ਬਹੁਤ ਮਿਹਰਬਾਨੀ, ਸ਼ੁਕਰੀਆ।